ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ 23 ਤਰੀਕ ਨੂੰ ਨਤੀਜਾ ਆਉਣਾ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਲਗਾਤਾਰ ਵੱਡੇ ਤੋਂ ਵੱਡੇ ਦਾਅਵੇ ਸਿਆਸਤਦਾਨਾਂ ਦੇ ਵੱਲੋਂ ਠੋਕੇ ਜਾ ਰਹੇ ਨੇ ਤੇ ਹੁਣ ਕੋਟਲੀ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਐਮਐਲਏ ਕੋਟਲੀ ਦਾ ਕਹਿਣਾ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਪੱਕਾ ਜਿੱਤੇਗੀ। ਜਿੱਤ ਦਾ ਪੱਕਾ ਦਾਅਵਾ ਜਿਹੜਾ ਕਿ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਠੋਕਿਆ ਗਿਆ ਹੈ ਤੇ ਉੱਥੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਵੇਗਾ ਤੇ ਜਿਸ ਦੇ ਤਹਿਤ ਲਗਭਗ ਕਾਂਗਰਸ ਪਾਰਟੀ ਹੁਣ ਜਿੱਤ ਦੇ ਦਾਅਵੇ ਠੋਕਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਆਪ ਸਰਕਾਰ ਨੂੰ ਵੀ ਲਲਕਾਰਿਆ ਜਾ ਰਿਹਾ ਹੈ। ਤੇ ਅੱਜ ਦੱਸੀ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ VOTING ਹੈ ਤੇ ਜਿਸ ਦੇ ਤਹਿਤ ਲਗਾਤਾਰ ਚਰਚਾਵਾਂ ਜਿਹੜੀਆਂ ਕਿ ਇਸ ਗੱਲ ਨੂੰ ਹੈ ਕਿ ਇਸ ਵਾਰ ਕਿਸ ਦੇ ਸਿਰ ਤੇ ਤਾਜ ਸਜੇਗਾ ਤੇ ਕੌਣ ਹਾਰੇਗਾ ਤੇ ਕੌਣ ਬਾਜੀ ਮਾਰ ਕੇ ਜਾਵੇਗਾ। ਤੇ ਹੁਣ ਕੋਟਲੀ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਲਲਕਾਰਦੇ ਹੋਏ ਕਿਹਾ ਕਿ ਇਸ ਵਾਰ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ ਦੀ ਹੀ ਜਿੱਤ ਹੋਏਗੀ। ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਸ ਤਰੀਕੇ ਦੀਆਂ ਕਰੀਬ 11 ਵਜੇ ਤੱਕ ਖਬਰਾਂ ਮਿਲੀਆਂ ਨੇ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਲਈ ਇਹ ਇੱਕ ਬਹੁਤ ਵੱਡੀ ਚੰਗੀ ਖਬਰ ਹੈ ਕਿ ਹਰ ਬੂਥ ਦੇ ਉੱਤੇ ਕਾਂਗਰਸ ਪਾਰਟੀ ਦਾ ਵਰਕਰ ਡਟ ਕੇ ਬੈਠਾ ਹੈ। ਇਹ ਬਹੁਤ ਚੰਗਾ ਸਮਾਂ ਲੱਗ ਰਿਹਾ ਹੈ ਕਿ ਕਾਂਗਰਸ ਪਾਰਟੀ ਦੀ ਬਿਹਤਰੀ ਤੇ 2027 ਦਾ ਨੀਂਹ ਪੱਥਰ ਲੁਧਿਆਣੇ ਦੇ ਅੰਦਰ ਆਸ਼ੂ ਜੀ ਰੱਖਣ ਜਾ ਰਹੇ ਨੇ। ਜਿਸ ਤਰੀਕੇ ਦੀਆਂ ਘਟਨਾਵਾਂ ਕੱਲ ਲੁਧਿਆਣੇ ਦੇ ਅੰਦਰ ਹੋਈਆਂ, ਜਿਸ ਤਰੀਕੇ ਦੇ ਨਾਲ ਸਾਡੇ ਵਰਕਰਾਂ ਦੀ ਪੁਲਿਸ ਵੱਲੋਂ ਭਗਵੰਤ ਮਾਨ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਉਹਨਾਂ ਨੂੰ ਹੈਰਾਸ ਕੀਤਾ, ਉਹਨਾਂ ਨੂੰ ਕੁੱਟਿਆ, ਉਹਨਾਂ ਨੂੰ ਬੇਇੱਜ਼ਤ ਕੀਤਾ, ਇਹਦੇ ਨਾਲ ਲੁਧਿਆਣਾ ਵੈਸਟ ਦੇ ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਗੁੱਸਾ ਦੇਖਣ ਨੂੰ ਮਿਲਿਆ। ਕਿਸ ਤਰੀਕੇ ਦੇ ਨਾਲ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਹੋਰ ਅਧਿਕਾਰੀ ਗਲੀਆਂ ਦੇ ਵਿੱਚ ਰਾਸ਼ਨ ਵੰਡ ਰਹੇ ਨੇ, ਟਰੱਕਾਂ ਦੇ ਟਰੱਕ, ਟੈਂਪੂ ਜਿਹੜੇ ਆ ਉਹ ਰਾਸ਼ਨ ਦੇ ਭਰੇ ਫੜੇ ਜਾ ਰਹੇ ਆ, ਪਰ ਹਾਲੇ ਤੱਕ ਕਾਂਗਰਸ ਪਾਰਟੀ ਵੱਲੋਂ ਦਿੱਤੀ ਗਈ ਐਪਲੀਕੇਸ਼ਨ ਤੇ ਉਠਾਏ ਗਏ ਮੁੱਦੇ ਦੇ ਉੱਤੇ ਕੋਈ ਕਾਰਵਾਈ ਨਹੀਂ। ਸਾਡੇ ਵਰਕਰ ਨੂੰ ਕੁੱਟਿਆ ਗਿਆ, ਕੋਈ ਕਾਰਵਾਈ ਨਹੀਂ। ਮੈਂ ਸਲਾਮ ਕਰਦਾ ਭਾਰਤ ਭੂਸ਼ਣ ਆਸ਼ੂ ਜੀ ਨੂੰ। ਇੱਕ ਗੱਲ ਕਹਿਣ ਲੱਗਾ ਪੰਜਾਬੀ ਭਰਾਵੋ, ਕਾਂਗਰਸ ਪਾਰਟੀ ਦੇ ਵਰਕਰੋ, ਕਿ ਆਸ਼ੂ ਵਰਗਾ ਨਿਧੜਕ ਲੀਡਰ ਮੈਂ ਲੁਧਿਆਣੇ ਦੇ ਅੰਦਰ ਨਹੀਂ ਦੇਖਿਆ। ਮੈਨੂੰ ਪੰਜਾਬ ਦੇ ਅੰਦਰ ਵੀ ਅਜਿਹਾ ਆਗੂ ਉਹ ਨਜ਼ਰ ਆਇਆ ਕਿ ਜਿਹੜਾ ਆਪਣੇ ਵਰਕਰਾਂ ਦੇ ਲਈ ਖੜਦਾ ਹੈ।
ਜਿਸ ਤਰੀਕੇ ਦੀ ਜਾਣਕਾਰੀ ਮਿਲੀ ਕਿ ਸਾਡੇ ਉੱਥੇ ਵਰਕਰ ਨੂੰ ਪੁਲਿਸ ਨੇ ਕੁੱਟਿਆ ਔਰ ਕਿਸ ਤਰੀਕੇ ਦੇ ਨਾਲ ਘੜੀਸ ਕੇ ਗੱਡੀ ਦੇ ਵਿੱਚ ਸਿੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਭਾਰਤ ਭੂਸ਼ਣ ਆਸ਼ੂ ਮੌਕੇ ਤੇ ਪਹੁੰਚਿਆ, ਪੁਲਿਸ ਦੇ ਨਾਲ ਤਕਰਾਰ ਹੋਇਆ। ਬਹੁਤ ਸਾਰੀਆਂ ਆਮ ਆਦਮੀ ਪਾਰਟੀ ਨੇ ਵੀਡੀਓ ਚਲਾਇਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਆਸ਼ੂ ਜੀ ਹੱਥੋਂ ਪਾਈ ਕਰ ਰਹੇ ਨੇ। ਪਰ ਦੋਸਤੋ, ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹਨਾ, ਮੈਂ ਤਜਰਬੇਕਾਰ ਵਿਅਕਤੀ ਹਾਂ, ਤਜਰਬੇਕਾਰ ਲੀਡਰ ਹਾਂ, ਗਲੀਆਂ ਬਾਜ਼ਾਰਾਂ ਦੇ ਅੰਦਰ 40 ਸਾਲ ਸੰਘਰਸ਼ ਕਰਦਾ ਕਿਸੇ ਮੰਜ਼ਿਲ ਤੇ ਪਹੁੰਚਿਆ। ਪਰ ਜੇ ਵਰਕਰ ਦੀ ਬੇਇੱਜ਼ਤੀ ਹੋਵੇ, ਜੇ ਵਰਕਰ ਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੁੱਟਿਆ ਤੇ ਘੜੀਸਿਆ ਜਾ ਰਿਹਾ ਹੋਵੇ, ਫਿਰ ਆਸ਼ੂ ਵਰਗਾ ਲੀਡਰ ਉੱਥੇ ਪਹੁੰਚ ਕੇ ਆਪਣੇ ਵਰਕਰ ਦੇ ਹੱਕ ਦੇ ਅੰਦਰ ਖੜ ਕੇ ਪੁਲਿਸ ਦੇ ਨਾਲ ਝਗੜਾ ਕਰੇ, ਤਾਂ ਫਿਰ ਆਸ਼ੂ ਵਰਗਾ ਨਿਧੜਕ ਲੀਡਰ ਪੈਦਾ ਨਹੀਂ ਹੋ ਸਕਦਾ। ਇਹ ਮੈਂ ਗੱਲ ਇਸ ਕਰਕੇ ਕਹਿ ਰਿਹਾ ਕਿ ਆਸ਼ੂ ਜੀ ਆਪਣੇ ਵਰਕਰ ਦੇ ਨਾਲ ਖੜੇ ਹੋਏ। ਅੱਜ ਵੀ ਮੈਂ ਜਿਸ ਤਰੀਕੇ ਦੀਆਂ ਵੀਡੀਓ ਦੇਖ ਰਿਹਾ ਔਰ ਚਰਚਾ ਸੁਣ ਰਿਹਾ ਕਿ ਹਰ ਬੂਥ ਦੇ ਉੱਤੇ ਕਾਂਗਰਸ ਪਾਰਟੀ ਦਾ ਵਰਕਰ ਡਟ ਕੇ ਖੜਾ ਨਜ਼ਰ ਆ ਰਿਹਾ। ਸੋਸ਼ਲ ਮੀਡੀਆ ਤੇ ਮੀਡੀਆ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ, ਖਬਰਾਂ, ਫੋਟੋਗ੍ਰਾਫਸ, ਵੀਡੀਓ ਦੇਖਣ ਨੂੰ ਮਿਲ ਰਹੇ ਨੇ, ਤਾਂ ਪੰਜਾਬੀਓ ਤੇ ਕਾਂਗਰਸ ਦੇ ਭਰਾਵੋ, ਮੈਨੂੰ ਇਉਂ ਲੱਗ ਰਿਹਾ ਕਿ ਕਾਂਗਰਸ ਪਾਰਟੀ ਲੁਧਿਆਣੇ ਦੇ ਅੰਦਰ ਜਿੱਤਣ ਜਾ ਰਹੀ ਹੈ ਔਰ ਭਾਰਤ ਭੂਸ਼ਣ ਆਸ਼ੂ ਵਰਗਾ ਕਾਂਗਰਸ ਪਾਰਟੀ ਦਾ ਨੇਤਾ, ਕਾਂਗਰਸ ਪਾਰਟੀ ਦਾ ਆਗੂ ਜਦੋਂ ਜਿੱਤ ਕੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸਾਡੇ ਨਾਲ ਬੈਠਾ ਹੋਏਗਾ ਤਾਂ ਉਹ ਇੱਕ ਮਿਸਾਲ ਹੋਏਗੀ, ਕਿਉਂਕਿ ਮੈਂ ਵੀ ਪੰਜਾਬ ਦੀ ਵਿਧਾਨ ਸਭਾ ਦਾ ਮੈਂਬਰ ਹਾਂ। ਜਦੋਂ ਆਸ਼ੂ ਵਰਗਾ ਵਿਅਕਤੀ ਜਿੱਤ ਕੇ ਪੰਜਾਬ ਦੀ ਵਿਧਾਨ ਸਭਾ 'ਚ ਜਾਏਗਾ, ਨਾਲ ਬੈਠਾ ਨਜ਼ਰ ਆਏਗਾ, ਤਾਂ ਲੋਕਾਂ ਦੇ ਅੰਦਰ ਇਹ ਪ੍ਰਚਲਿਤ ਆਵਾਜ਼ ਹੋਏਗੀ ਕਿ ਉਹ ਬੈਠਾ ਹੈ ਆਸ਼ੂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਜਿਹੜਾ ਆਪਣੇ ਵਰਕਰਾਂ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰਦਾ, ਜਿਹੜਾ ਆਪਣੇ ਵਰਕਰਾਂ ਦੇ ਉੱਤੇ ਹੋ ਰਹੇ ਅਤਿਆਚਾਰ, ਲਾਠੀਆਂ ਦੇ ਨਾਲ ਕੁੱਟੇ ਜਾਣ ਵਾਲੇ ਵਰਕਰਾਂ ਦੇ ਨਾਲ ਉਹ ਆਸ਼ੂ ਹੀ ਖੜਦਾ ਹੈ। ਤੋ ਮੈਂ ਪੰਜਾਬੀਓ, ਲੁਧਿਆਣਾ ਵਾਸੀਓ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਥੋੜੇ ਸਮਾਂ ਜਿਹੜਾ ਸ਼ਾਮ ਤੱਕ ਦਾ ਹੈ, ਲੇਕਿਨ ਨਾਜ਼ੁਕ ਤੇ ਗੰਭੀਰ ਜ਼ਰੂਰ ਹੁੰਦਾ ਹੈ। ਮੈਂ ਬੇਨਤੀ ਕਰਨੀ ਚਾਹਾਂਗਾ ਕਿ ਅਮਨ ਅਮਾਨ ਦੇ ਨਾਲ ਭਾਰਤ ਭੂਸ਼ਣ ਆਸ਼ੂ ਜੀ ਦੇ ਹੱਕ ਦੇ ਅੰਦਰ ਆਪਣਾ ਵੋਟ ਭੁਗਤਾਓ ਤੇ ਕਾਂਗਰਸ ਪਾਰਟੀ ਨੂੰ ਜਿਤਾਓ। ਆਸ਼ੂ ਜਿੱਤੇਗਾ, ਜਿੱਤੇਗਾ ਆਸ਼ੂ, ਹਾਰੇਗੀ ਆਪ, ਹਾਰੇਗਾ ਕੇਜਰੀਵਾਲ, ਜਿੱਤੇਗੀ ਕਾਂਗਰਸ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਫਿਰ ਹੋਰ ਕਿਸੇ ਚਰਚਾ ਦੇ ਰੂਪ ਦੇ ਅੰਦਰ ਤੇ ਆਸ਼ੂ ਜੀ ਨੂੰ best of luck, Congress party ਨੂੰ ਬੈਸਟ ਆਫ ਲੱਕ।